ਅੱਜ ਅੱਜ ਵਰਲਡ ਹੈਲਥ ਦੇਤੇ ਵੁਡਸਟਾਕ ਦੇ ਬੱਚੇ ਇੱਕ ਸਾਈਕਲ ਰੈਲੀ ਕਰਨ ਜਾ ਰਹੇ ਨੇ ਸਾਈਕਲ ਰੈਲੀ ਇਹਨਾਂ ਦੇ ਵਿੱਚ ਅਵੇਅਰਨੈਸ ਕਾਜ਼ ਕਰਨੇ ਆ ਕਿ ਸਾਈਕਲ ਚਲਾਉਣਾ ਚਾਹੀਦਾ ਸਾਈਕਲ ਦੇ ਨਾਲ ਤੁਹਾਡੀ ਇਹਨਾਂ ਦੀ ਸਿਹਤ ਵੀ ਬੈਟਰ ਹੁੰਦੀ ਹੈ ਇਸ ਸਾਲ ਵਰਲਡ ਹੈਲਥ ਆਰਗੇਨਾਈਜੇਸ਼ਨ ਦਾ ਥੀਮ ਹੈ ਮਾਈ ਰਾਈਟ ਮਾਈ ਹੈਲਥ ਮਾਈ ਰਾਈਟ ਸੋ ਇਹਦੇ ਤਹਿਤ ਇਹਨਾਂ ਨੂੰ ਬੱਚਿਆਂ ਨੂੰ ਚੰਗੀ ਸਿਹਤ ਬਾਰੇ ਦੱਸਿਆ ਗਿਆ ਇਹਨਾਂ ਨੂੰ ਹੈਲਦੀ ਫੂਡ ਖਾਣ ਬਾਰੇ ਦੱਸਿਆ ਗਿਆ ਔਰ ਵਾਕ ਕਰਨ ਬਾਰੇ हेल्दी हैबिट्स फिजिकल एक्टिविटी ਕਰਨ ਬਾਰੇ اور سائیکل ریلی دا ਮੁੱਖ ਮੰਤਵ سکوٹر یا کاراں نو ਛੱਡ ਕੇ ਸਾਨੂੰ سائیکل ਚਲਾਉਣੇ ਚਾਹੀਦੇ ਨੇ ਜ਼ਰੂਰ ਕੋ ਸਾਡੇ ਵੱਲੋਂ ਲਗਾਤਾਰ ਜਾਗਰੂਕ ਕੀਤਾ ਜਾਂਦਾ ਪਰ ਅੱਜ ਕੱਲ ਦੇ ਨੌਜਵਾਨ ਜਿਹੜੇ ਬੱਚੇ ਨੌਜਵਾਨ ਪੀੜੀ ਹੈ ਪਰ ਉਹ ਜਾਗਰੂਕ ਨਹੀਂ ਹੁੰਦੇ ਉਹ ਅਜੇ ਵੀ ਫਾਸਟ ਫੂਡ ਖਾਂਦੇ ਗੁਰੇਜ਼ ਨਹੀਂ ਕਰਦੇ ਸੋ ਇਸ ਦੇ ਤहत ਇਹਨਾਂ ਨੂੰ ਬੱਚਿਆਂ ਨੂੰ ਅੱਜ ਦੱਸਿਆ ਗਿਆ ਹੈ ਕਿ ਜਿਹੜੀ ਸਿਹਤ ਹੈ ਸਿਹਤ ਹੈ ਤੇ ਸਭ ਕੁਝ ਹੈ ਸਿਹਤ ਹੈ ਤੇ ਜਹਾਨ ਹੈ ਔਰ ਸਿਹਤ ਵਾਸਤੇ ਇਹਨਾਂ ਨੂੰ ਚੰਗੀ ਸਿਹਤ ਖਾਂ ਵਾਸਤੇ ਸਭ ਤੋਂ ਜ਼ਰੂਰੀ ਬੈਲੈਂਸਡ ਡਾਈਟ ਹੈ ਔਰ ਉਸ ਦੇ ਨਾਲ ਹੀ ਫਿਜ਼ੀਕਲ ਐਕਟੀਵਿਟੀ ਹੈ ਕਿ ਕਸਰਤ ਕਰਨੀ ਚਾਹੀਦੀ ਹੈ ਇਹਨਾਂ ਨੂੰ ਦੇਖੋ ਹਰ ਸਾਲ ਦੀ ਤਰ੍ਹਾਂ ਵਰਲਡ ਹੈਲਥ ਡੇ ਤੇ ਹਰ ਵਾਰ ਇਸ ਜਿਹੜੇ ਵੁਡਸਟਾਫ ਸਕੂਲ ਦੇ ਬੱਚੇ ਨੇ ਉਹ ਸਾਈਕਲ ਰੈਲੀ ਜ਼ਰੂਰ ਕਰਦੇ ਆ ਔਰ ਬੇਸਿਕਲੀ ਇਹ ਸਾਰੇ ਸ਼ਹਿਰੀਆਂ ਲਈ ਔਰ ਖਾਸ ਕਰਕੇ ਜਿਹੜੇ ਸਕੂਲਾਂ ਦੇ ਬੱਚੇ ਨੇ ਉਹਨਾਂ 'ਚ ਅਵੇਰਨੈਸ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿ ਸਕੂਟਰਾਂ ਦੀ ਜਗ੍ਹਾ ਉਹ ਸਾਈਕਲਸ ਤੇ ਜਿਹੜੇ ਨੇ ਉਹਨੂੰ ਵੱਧ ਵੱਧ ਯੂਜ਼ ਕਰਨ ਤਾਂ ਕਿ ਉਹਨਾਂ ਦੀ ਫਿਜ਼ੀਕਲ ਐਕਸਰਸਾਈਜ਼ ਜਿਹੜੀ ਆ ਉਹ ਜ਼ਰੂਰੀ ਆ ਆ ਇਹ ਕਹਾਂ ਜਾਂਦਾ ਕਿ ਇਹਦੇ ਨਾਲ ਪੋਲੂਸ਼ਨ ਘਟਦੀ ਆ ਪਰ ਜ਼ਿਆਦਾ ਜ਼ਰੂਰੀ ਆ ਕਿ ਉਹਨਾਂ ਦੀ ਜਿਹੜੀ ਸਿਹਤ ਆ ਉਹਦੇ ਵੱਲ ਖਿਆਲ ਕੀਤਾ ਜਾਏ ਔਰ ਇਸ ਦਿਨ ਤੇ ਹੋਰ ਜਿਹੜੇ ਅੱਛੇ ਮੈਸੇਜੇਸ ਨੇ ਉਹ ਬੱਚਿਆਂ ਵੱਲੋਂ ਸ਼ਹਿਰੀਆਂ ਨੂੰ ਦਿੱਤੇ ਜਾਂਦੇ ਨੇ ਕਿ ਜੰਕ ਫੂਡ ਜਿਹੜਾ ਵਾ ਉਹ ਮਿਨੀਮਮ ਜਿਹੜਾ ਵਾ ਰਾਦਰ ਉਹਨੂੰ ਬਿਲਕੁਲ ਯੂਜ਼ ਨਹੀਂ ਕਰਨਾ ਚਾਹੀਦਾ ਬੱਚਿਆਂ ਨੂੰ ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਨੂੰ ਬੈਲੈਂਸਡ ਫਰੈਸ਼ ਡਾਈਟ ਜਿਹੜੀ ਹੈ ਉਹ ਅੱਜ ਅੱਜ ਦੇ ਦਿਨ ਤੇ ਖਾਸ ਕਰਕੇ ਵਰਲਡ ਹੈਲਥ ਡੇ ਤੇ ਇਹ ਇੱਕ ਬੜਾ ਖੂਬਸੂਰਤ ਮੈਸੇਜ ਹੈ ਜਿਹੜਾ ਕਿ ਬੱਚੇ ਸ਼ਹਿਰ ਦੇ ਨਿਵਾਸੀਆਂ ਨੂੰ ਔਰ ਇਹ ਤੁਹਡੇ ਬੱਚਿਆਂ ਨੂੰ ਦੇਣ ਜਾ ਰਹੇ ਨੇ ਮੈਂ ਮੁਬਾਰਕਵਾਦ ਦਿੰਨਾ ਇਹਨਾਂ ਸਾਰੇ ਬੱਚਿਆਂ ਨੂੰ ਜਿਹੜੇ ਇਹ ਅੱਜ ਵੀ ਇਹ ਸਾਈਕਲ ਜਿਹੜੇ ਨੇ ਯੂਜ਼ ਕਰਦੇ ਨੇ ਤੁਸੀਂ ਵੇਖਿਆ ਹੋਏਗਾ ਕਿ ਜਿਹੜੇ ਸੀਨੀਅਰ ਬੱਚੇ ਨੇ ਦੂਰੋਂ ਆਉਂਦੇ ਨੇ ਉਹ ਤੇ ਹੁਣ ਸਕੂਟਰਾਂ ਤੇ ਆਉਣ ਲੱਗ ਪਏ ਨੇ ਪਰ ਸ਼ਹਿਰ ਦੇ ਬੱਚੇ ਅੱਜ ਵੀ ਇਹ ਸਾਡੇ ਸਕੂਲ ਦੇ ਵਿੱਚ ਸਾਈਕਲਾਂ ਤੇ ਹੀ ਆਉਂਦੇ ਨੇ ਔਰ ਇਹਦੇ ਲਈ ਮੈਂ ਸਾਰੇ ਉਹਨਾਂ ਪੇਰੈਂਟਸ ਨੂੰ ਮੁਬਾਰਕਵਾਦ ਦਿੰਨਾ ਕਿ ਜਿਹੜੇ ਇਹਨਾਂ ਬੱਚਿਆਂ ਨੂੰ ਮੋਟੀਵੇਟ ਕਰਕੇ ਤੇ ਅੱਜ ਦੇ ਇਸ ਦੌਰ ਦੇ ਵਿੱਚ ਵੀ ਸਾਈਕਲ ਵਰਤਣ ਤੇ ਜ਼ੋਰ ਦੇਂਦੇ ਨੇ ਤਾਂ ਕਿ ਉਹ ਆਪਣੀ ਸਿਹਤ ਨੂੰ ਚੰਗੀ ਤਰ੍ਹਾਂ ਬਣਾ ਸਕਣ ਧੰਨਵਾਦ